ਜੋ ਸ਼ਬਦ ਵਰਤੇ ਆ ਗੱਦਾਰ ਰਵਨੀਤ ਬਿੱਟੂ ਦੇ ਲਈ, ਉਸ ਦੇ ਨਾਲ ਸਾਰੇ ਸਿੱਖਾਂ ਦਾ ਅਪਮਾਨ ਹੋਇਆ ਤੇ ਨਾਲ ਗੁਰੂਆਂ ਦਾ ਵੀ ਅਪਮਾਨ ਹੋਇਆ। ਹੂੰ
ਕਿਹਾ ਤੁਸੀਂ ਰਵਨੀਤ ਬਿੱਟੂ ਨੂੰ, ਕੱਲਾ ਰਵਨੀਤ ਬਿੱਟੂ ਤਾਂ ਸਾਰੇ ਸਿੱਖ ਨਹੀਂ ਹੋ ਸਕਦਾ ਨਾ ਪੂਰਾ।
ਬਿਲਕੁਲ।
ਪਹਿਲਾਂ ਆਪ ਟਿੱਪਣੀ ਕਰਦੇ ਨੇ ਕਿ ਇਹ ਕਿਹੜਾ ਕਾਰਗਿਲ ਦੀ ਜੰਗ ਜਿੱਤ ਕੇ ਆਏ ਜਿਹੜੇ ਇੱਥੇ ਬੈਠੇ ਨੇ, ਸੁਣਿਆ ਹੋਊਗਾ ਤੁਸੀਂ।
ਜੀ ਜੀ ਹਾਂ। ਹੂੰ
ਉਸ ਤੋਂ ਬਾਅਦ ਰਾਹੁਲ ਗਾਂਧੀ ਕਹਿੰਦਾ ਹੈ ਕਿ ਇਹ ਦੇਖੋ ਮੇਰਾ ਗੱਦਾਰ ਦੋਸਤ ਆ ਗਿਆ। ਇਹ ਵਾਲੇ ਸਿਆਸਤਦਾਨ ਨੇ ਇਹ ਕਹਤਾ, ਇਹ ਵਾਲਾ ਸਿਆਸਤਦਾਨ ਉੱਥੇ ਸੁੱਤਾ ਨਜ਼ਰ ਆਇਆ ਸੀ, ਉਹ ਉਹਨੂੰ ਗਾਲ ਕੱਢ ਰਿਹਾ ਸੀ, ਉਹ ਏਦਾਂ ਲੜ ਰਿਹਾ ਸੀਗਾ, ਪਰ ਉੱਥੇ ਲੋਕਾਂ ਦੀ ਗੱਲ ਹੁੰਦੀ ਕਿਤੇ ਨਜ਼ਰ ਨਹੀਂ ਆਉਂਦੀ।
ਹਾਂ।
ਮੈਂ ਲੋਕਾਂ ਨੂੰ ਇਹ ਜ਼ਰੂਰ ਕਹੂੰਗੀ ਕਿ ਜੇਕਰ ਤੁਸੀਂ ਆਪਣਾ ਮਨੋਰੰਜਨ ਕਰਨਾ ਹੈ ਨਾ, ਤਾਂ ਕਾਮੇਡੀ ਸ਼ੋਅ ਜਾਂ ਹੋਰ ਕੁਝ ਨਾ ਦੇਖੋ, ਤੁਸੀਂ ਸੰਸਦ ਟੀਵੀ ਲਾ ਕੇ ਨਾ ਜਿਹੜਾ ਤੁਸੀਂ ਪਾਰਲੀਮੈਂਟ ਦੀ ਪ੍ਰੋਸੀਡਿੰਗ ਦੇਖ ਲਓ।
ਹੂੰ ਜੇ ਆਪਣੇ ਸਰੀਰ ਨੂੰ ਤਕੜਾ ਕਰਨਾ ਨਾ ਤਾਂ ਖੁਰਾਕ ਖਾਣੀ ਪੈਂਦੀ ਹੈ ਨਾ, ਪਰ ਪੀਐਮ ਮੋਦੀ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਗਾਲਾਂ ਖਾਂਦਾ ਆ ਤਾਂ ਮੇਰੀ ਸਿਹਤ ਬਹੁਤ ਹੈਲਦੀ ਹੈ। ਸੰਸਦ ਦੇ ਵਿੱਚ ਪੀਐਮ ਨਰਿੰਦਰ ਮੋਦੀ ਜੀ ਜੋ ਕਿ ਕਾਂਗਰਸ ਪਾਰਟੀ ਨੂੰ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਹਮੇਸ਼ਾ ਸਿੱਖਾਂ ਨੂੰ ਨਫ਼ਰਤ ਭਰੇ ਨਜ਼ਰੀਏ ਦੇ ਨਾਲ ਦੇਖਦੀ ਆ, ਤੇ ਇਸ ਦੇ ਨਾਲ ਰਾਹੁਲ ਗਾਂਧੀ ਨੇ ਜੋ ਰਵਨੀਤ ਬਿੱਟੂ ਨੂੰ ਕਿਹਾ, ਉਹ ਸਿਰਫ ਰਵਨੀਤ ਬਿੱਟੂ ਨੂੰ ਨਹੀਂ ਕਿਹਾ, ਉਹ ਸਾਰੇ ਸਿੱਖਾਂ ਨੂੰ ਕਿਹਾ, ਸਾਰੇ ਗੁਰੂਆਂ ਨੂੰ ਕਿਹਾ, ਸਾਰੇ ਗੁਰੂਆਂ ਦਾ ਅਪਮਾਨ ਕੀਤਾ ਆ। ਇਹ ਲਫ਼ਜ਼ ਪੀਐਮ ਨਰਿੰਦਰ ਮੋਦੀ ਜੀ ਵੱਲੋਂ ਸੰਸਦ ਦੇ ਵਿੱਚ ਵਰਤੇ ਗਏ ਨੇ। ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੋਣਗੇ ਮੇਰੇ ਸਹਿਯੋਗੀ ਤੇਜਸ ਮੈਮ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅ ਪਹਿਲਾ ਸਵਾਲ ਸੀਗਾ, ਸੰਸਦ ਦੇ ਵਿੱਚ ਪੀਐਮ ਨਰਿੰਦਰ ਮੋਦੀ ਕਹਿ ਰਹੇ ਨੇ ਕਿ ਜੋ ਸ਼ਬਦ ਵਰਤੇ ਆ ਗੱਦਾਰ ਰਵਨੀਤ ਬਿੱਟੂ ਦੇ ਲਈ, ਉਸ ਦੇ ਨਾਲ ਸਾਰੇ ਸਿੱਖਾਂ ਦਾ ਅਪਮਾਨ ਹੋਇਆ ਤੇ ਨਾਲ ਗੁਰੂਆਂ ਦਾ ਵੀ ਅਪਮਾਨ ਹੋਇਆ। ਤੁਸੀਂ ਇਸ ਵਿਸ਼ੇ ਨੂੰ ਕਿਵੇਂ ਸਮਝਦੇ ਹੋ ਪਹਿਲਾਂ?
ਪਹਿਲਾਂ ਤਾਂ ਗਗਨ ਮੈਂ ਗੱਲ ਹੀ ਨਹੀਂ ਮੰਨਦੀ ਕਿ ਸਾਰੇ ਸਿੱਖਾਂ ਦਾ ਅਪਮਾਨ ਹੋਇਆ।
ਜੀ
ਕਿਹਾ ਤੁਸੀਂ ਰਵਨੀਤ ਬਿੱਟੂ ਨੂੰ, ਕੱਲਾ ਰਵਨੀਤ ਬਿੱਟੂ ਤਾਂ ਸਾਰੇ ਸਿੱਖ ਨਹੀਂ ਹੋ ਸਕਦਾ ਨਾ, ਪੂਰਾ ਸਿੱਖ ਧਰਮ ਤਾਂ ਨਹੀਂ ਹੋ ਸਕਦਾ ਨਾ ਰਵਨੀਤ ਬਿੱਟੂ, ਜਾਂ ਉਹਦੇ ਆਲੇ ਦੁਆਲੇ ਤਾਂ ਸਾਰਾ ਧਰਮ ਨਹੀਂ ਘੁੰਮਦਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਤਾਂ ਇਹ ਗੱਲ ਕਿਤੇ ਨਾ ਕਿਤੇ ਬਹੁਤ ਗਲਤ ਹੈ ਕਿ ਸਿਰਫ ਰਵਨੀਤ ਬਿੱਟੂ ਨੂੰ ਗੱਦਾਰ ਕਿਹਾ ਗਿਆ, ਤੁਸੀਂ ਪੂਰੀ ਸਿੱਖ ਕੌਮ ਨੂੰ ਗੱਦਾਰ ਕਹਿ ਰਹੇ ਹੋ।
ਹੂੰ
ਇਹ ਗੱਲ ਕਿਤੇ ਨਾ ਕਿਤੇ ਧਾਰਮਿਕ ਮੁੱਦਾ ਦੇ ਕੇ ਇੱਕ ਸਿਆਸੀ ਮੁੱਦਾ ਇਹਨੂੰ ਬਣਾਇਆ ਜਾ ਰਿਹਾ ਹੈ। ਗੱਲ ਕੋਈ ਵੱਡੀ ਨਹੀਂ ਸੀ ਗਗਨ, ਗੱਲ ਸਿਰਫ ਇੰਨੀ ਸੀ ਕਿ ਰਾਹੁਲ ਗਾਂਧੀ ਆਪਣੇ ਕੁਝ ਸਮਰਥਕਾਂ ਦੇ ਨਾਲ ਜਿਹੜੇ ਨੇ ਉਹ ਕਰਦੇ ਸੀਗੇ ਪ੍ਰੋਟੈਸਟ ਉੱਥੇ ਖੜ ਕੇ, ਠੀਕ ਹੈ।
ਹੂੰ ਬਿਲਕੁਲ।
ਸਾਹਮਣੇ ਤੋਂ ਰਵਨੀਤ ਬਿੱਟੂ ਆ ਜਾਂਦੇ ਨੇ, ਰਵਨੀਤ ਬਿੱਟੂ ਉਹਨਾਂ ਨੂੰ ਪਹਿਲਾਂ ਆਪ ਟਿੱਪਣੀ ਕਰਦੇ ਨੇ ਕਿ ਇਹ ਕਿਹੜਾ ਕਾਰਗਿਲ ਦੀ ਜੰਗ ਜਿੱਤ ਕੇ ਆਏ ਜਿਹੜੇ ਇੱਥੇ ਬੈਠੇ ਨੇ, ਸੁਣਿਆ ਹੋਊਗਾ ਤੁਸੀਂ।
ਹੂੰ ਜੀ ਜੀ ਹਾਂ। ਹੂੰ
ਉਸ ਤੋਂ ਬਾਅਦ ਰਾਹੁਲ ਗਾਂਧੀ ਕਹਿੰਦਾ ਹੈ ਕਿ ਇਹ ਦੇਖੋ ਮੇਰਾ ਗੱਦਾਰ ਦੋਸਤ ਆ ਗਿਆ। ਜਿਸ ਤੋਂ ਬਾਅਦ ਫਿਰ ਰਵਨੀਤ ਬਿੱਟੂ ਵੀ ਜਵਾਬ ਦਿੰਦਾ ਤੇ ਉਂਗਲ ਚੱਕ ਕੇ ਕਹਿੰਦਾ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇਹ ਸਾਰਾ ਸਿਲਸਿਲਾ ਸ਼ੁਰੂ ਹੋ ਜਾਂਦਾ ਤੇ ਫਿਰ ਰਾਹੁਲ ਗਾਂਧੀ ਉਹਨੂੰ ਕਹਿੰਦੇ ਨੇ ਕਿ ਤੁਸੀਂ ਮੇਰੇ ਗੱਦਾਰ ਦੋਸਤ ਹੋ ਤੇ ਤੁਸੀਂ ਜ਼ਰੂਰ ਇੱਕ ਦਿਨ ਕਾਂਗਰਸ ਦੇ ਵਿੱਚ ਵਾਪਸ ਆਓਗੇ।
ਹੂੰ ਹੂੰ
ਉਹ ਹੱਥ ਮਿਲਾਉਣ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਰਵਨੀਤ ਬਿੱਟੂ ਜਿਹੜੇ ਨੇ ਹੱਥ ਮਿਲਾਏ ਬਿਨਾਂ ਅੰਦਰ ਚਲੇ ਜਾਂਦੇ ਨੇ।
ਬਿਲਕੁਲ। ਹੂੰ
ਪਰ ਮੈਨੂੰ ਇਹਦੇ ਵਿੱਚ ਸਾਰੀ ਸਿੱਖ ਕੌਮ ਤਾਂ ਕਿਤੇ ਨਜ਼ਰ ਨਹੀਂ ਆਈ, ਕਿਉਂਕਿ ਓਕੇ ਹਾਂ ਬਿਲਕੁਲ ਮੈਂ ਤੁਹਾਡੀ ਗੱਲ ਸਮਝ ਰਹੀ ਹਾਂ ਕਿ ਸਾਰੀ ਸਿੱਖ ਕੌਮ ਇੱਕ ਬੰਦੇ ਦੇ ਆਲੇ ਦੁਆਲੇ ਕਿਵੇਂ ਘੁੰਮ ਸਕਦੀ ਹੈ।
ਗੁਰੂ ਵੀ ਵਿੱਚ ਲੈ ਲਏ। ਹੂੰ ਹਾਂ। ਹੂੰ
ਰਵਨੀਤ ਬਿੱਟੂ ਨੂੰ ਗੱਦਾਰ ਕਿਹਾ ਗਿਆ ਹੈ, ਨਾ ਕਿ ਸਾਰੀ ਕੌਮ ਨੂੰ ਕਿਹਾ ਗਿਆ।
ਹੂੰ
ਤੇ ਇਹ ਸਿਰਫ ਇੱਕ ਧਾਰਮਿਕ ਮੁੱਦਾ ਬਣਾ ਕੇ ਜਿਹੜੀ ਹੈ ਸਿਆਸਤ ਪਖਾ ਰਹੇ ਨੇ, ਆਪਣੇ ਨੰਬਰ ਬਣਾ ਰਹੇ ਨੇ ਕਿ ਰਵਨੀਤ ਬਿੱਟੂ ਇੱਕ ਸਰਦਾਰ ਹੈ, ਇੱਕ ਸਿੱਖ ਹੈ, ਤਾਂ ਕਰਕੇ ਉਹਨਾਂ ਨੇ ਸਾਰੀ ਕੌਮ ਨੂੰ ਹੀ ਜਿਹੜਾ ਲਪੇਟ ਲਿਆ ਤੇ ਕੌਮ ਦੇ ਉੱਤੇ ਇਹ ਐਲੀਗੇਸ਼ਨ ਲਗਾ ਦਿੱਤੇ ਨੇ।
ਹੂੰ। ਖੇਡ ਲਈ। ਹੂੰ। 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 ਹੂੰ।
ਪਰ ਇਹ ਬਹੁਤ ਗਲਤ ਐਲੀਗੇਸ਼ਨ ਨੇ। ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਸੀ, ਉੱਥੇ ਵੀ ਉਹਨੇ ਇਹੀ ਮੁੱਦਾ ਛੇੜਿਆ ਸੀ। ਜਦੋਂ ਇਹ ਵਾਲਾ ਸਾਰਾ ਇਨਸੀਡੈਂਟ ਹੋਇਆ, ਰਵਨੀਤ ਬਿੱਟੂ ਦਾ ਬਿਆਨ ਆਇਆ।
ਹੂੰ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਜਿਹੜੇ ਰਾਹੁਲ ਗਾਂਧੀ ਮੈਨੂੰ ਗੱਦਾਰ ਕਹਿ ਰਹੇ ਨੇ, ਉਹ ਤਾਂ ਖੁਦ ਗੱਦਾਰ ਨੇ, ਦੇਸ਼ ਦੇ ਬਾਰੇ ਪੁੱਠਾ ਸਿੱਧਾ ਹੀ ਬੋਲਦੇ ਨੇ, ਗੱਦਾਰ ਨੇ।
ਬਿਲਕੁਲ।
ਤੇ ਮੇਰੇ ਦਾਦੇ ਨੇ ਤਾਂ Punjab ਦੇ ਲਈ ਜਿਹੜੀ ਸ਼ਹੀਦੀ ਦਿੱਤੀ ਹੈ, ਸ਼ਹੀਦ ਆਜ਼ਮ ਬੇਅੰਤ ਸਿੰਘ ਦਾ ਜਿਹੜਾ ਮੈਂ ਪੋਤਾ ਆ, ਇਹ ਜਿਹੜੇ ਕਹਿੰਦੇ ਨੇ ਕਿ ਇਹਨਾਂ ਦੀ ਦਾਦੀ ਕਹਿ ਲਈਏ ਜਾਂ ਇਹਨਾਂ ਦੇ ਪਿਤਾ ਕਹਿ ਲਈਏ ਜਿਹੜੇ ਨੇ ਦੇਸ਼ ਦੇ ਲਈ ਕੁਰਬਾਨ ਹੋਏ ਨੇ, ਤੇ ਮੇਰੇ ਵੀ ਤਾਂ ਹੋਏ ਨੇ, ਤੇ ਮੈਂ ਕਿਹੜਾ ਗੱਦਾਰ ਹੋਇਆ?
ਹੂੰ। ਹੂੰ। ਬਿਲਕੁਲ। ਹੂੰ।
ਉਹ ਗੱਲ ਤਾਂ ਉਹਨੇ ਵੀ ਕਹੀ, ਤਾਂ ਵਿੱਚ ਰਵਨੀਤ ਬਿੱਟੂ ਨੇ ਫਿਰ ਇਹ ਵੀ ਗੱਲ ਲਿਆਂਦੀ ਹੈ। ਤੇ ਕਿਤੇ ਨਾ ਕਿਤੇ ਬੀਜੇਪੀ ਦੇ ਸਾਰੇ ਨੇਤਾ ਜਿਹੜੇ ਨੇ ਇਹ ਗੱਲ ਲੈ ਕੇ ਆ ਰਹੇ ਨੇ ਕਿ ਰਵਨੀਤ ਬਿੱਟੂ ਨੂੰ ਗੱਦਾਰ ਕਿਹਾ ਤਾਂ ਪੂਰੀ ਸਿੱਖ ਕੌਮ ਨੂੰ ਕਿਹਾ, ਤੇ ਇਹ ਬਹੁਤ ਗਲਤ ਗੱਲ ਹੈ।
ਹੂੰ। ਬਿਲਕੁਲ। ਸੰਸਦ ਦੇ ਵਿੱਚ ਇਹੀ ਕਾਟੋ ਕਲੇਸ਼ ਚੱਲਦਾ ਰਿਹਾ, ਪਰ ਆਮ ਲੋਕਾਂ ਦੀ ਗੱਲ ਬਹੁਤ ਘੱਟ ਸੁਣਨ ਨੂੰ ਮਿਲੀ।
ਸੰਸਦ ਸੰਸਦ ਕਾਹਦੇ ਲਈ ਬਣਾਈ ਗਈ ਸੀ?
ਆਮ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਜਾਂ ਲੋਕ ਲੋਕਾਂ ਦਾ ਤੰਤਰ ਹੋਵੇ।
ਲੋਕਾਂ ਦੇ ਮੁੱਦੇ ਚੱਕਣ ਲਈ।
ਜੀ।
ਪਰ ਸੰਸਦ ਦੇ ਵਿੱਚ ਮੁੱਦੇ ਕੀ ਚੱਕੇ ਜਾ ਰਹੇ ਨੇ? ਸਿਆਸੀ ਮੁੱਦੇ ਚੱਕੇ।
ਬਿਲਕੁਲ।
ਸੰਸਦ ਜੋ ਅਸੀਂ ਕਿਤਾਬਾਂ 'ਚ ਪੜ੍ਹਿਆ ਹੈ, ਜੋ ਅਸੀਂ ਸੁਣਿਆ ਹੈ ਕਿ ਸੰਸਦ ਬਣੀ ਸੀ ਲੋਕਾਂ ਦੇ ਹੱਕਾਂ ਦੇ ਲਈ, ਲੋਕਾਂ ਦੇ ਮੁੱਦਿਆਂ ਦੇ ਲਈ, ਕਿ ਸੰਸਦ ਦੇ ਵਿੱਚ ਲੋਕਾਂ ਦੇ ਵੱਲੋਂ ਚੁੱਕੇ ਚੁਣੇ ਗਏ ਜਿਹੜੇ ਆਗੂ ਨੇ ਉਹ ਸੰਸਦ ਦੇ ਵਿੱਚ ਜਾਣਗੇ, ਉਹਨਾਂ ਦੇ ਮੁੱਦੇ ਚੁੱਕਣਗੇ ਤੇ ਉਹਦੇ ਹੱਲ ਨਿਕਲਣਗੇ।
ਹੂੰ। ਹੂੰ। ਬਿਲਕੁਲ।
ਕੀ ਹੋ ਰਿਹਾ ਹੈ ਕਿ ਸਿਆਸਤਦਾਨ, ਤੁਸੀਂ ਕਦੇ ਵੀ ਨਾ ਕਦੇ ਵੀ ਤੁਸੀਂ ਸੰਸਦ ਟੀਵੀ ਖੋਲ ਕੇ ਦੇਖ ਲਓ, ਜਿੱਥੇ ਇਹਦਾ ਟੈਲੀਕਾਸਟ ਹੁੰਦਾ ਹੈ, ਸੰਸਦ ਜੋ ਵੀ ਪ੍ਰੋਸੀਡਿੰਗ ਹੁੰਦੀ ਹੈ, ਤੁਸੀਂ ਕਦੇ ਵੀ ਬਿਨਾਂ ਹੱਸੇ ਨਹੀਂ ਬਹੋਗੇ।
ਬਿਲਕੁਲ। ਹੂੰ। ਬਿਲਕੁਲ ਜੀ।
ਰੋਜ਼ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਕਿ ਇਹ ਵਾਲੇ ਸਿਆਸਤਦਾਨ ਨੇ ਇਹ ਕਹਿਤਾ, ਇਹ ਵਾਲਾ ਸਿਆਸਤਦਾਨ ਉੱਥੇ ਸੁੱਤਾ ਨਜ਼ਰ ਆਇਆ ਸੀ, ਉਹ ਉਹਨੂੰ ਗਾਲ ਕੱਢ ਰਿਹਾ ਸੀ, ਉਹ ਏਦਾਂ ਲੜ ਰਿਹਾ ਸੀਗਾ।
ਹਾਂ।
ਪਰ ਉੱਥੇ ਲੋਕਾਂ ਦੀ ਗੱਲ ਹੁੰਦੀ ਕਿਤੇ ਨਜ਼ਰ ਨਹੀਂ ਆਉਂਦੀ ਗਗਨ, ਆਪਸ ਦੇ ਵਿੱਚ ਲੜਦੇ ਰਹਿੰਦੇ ਨੇ ਆਪਸ ਦੇ ਵਿੱਚ।
ਬਿਲਕੁਲ।
ਮਤਲਬ ਮੈਂ ਲੋਕਾਂ ਨੂੰ ਇਹ ਜ਼ਰੂਰ ਕਹੂੰਗੀ ਕਿ ਜੇਕਰ ਤੁਸੀਂ ਆਪਣਾ ਮਨੋਰੰਜਨ ਕਰਨਾ ਹੈ ਨਾ, ਤਾਂ ਕਾਮੇਡੀ ਸ਼ੋਅ ਜਾਂ ਹੋਰ ਕੁਝ ਨਾ ਦੇਖੋ, ਤੁਸੀਂ ਸੰਸਦ ਟੀਵੀ ਲਾ ਕੇ ਨਾ ਜਿਹੜਾ ਤੁਸੀਂ ਪਾਰਲੀਮੈਂਟ ਦੀ ਪ੍ਰੋਸੀਡਿੰਗ ਦੇਖ ਲਓ, ਤੁਹਾਡਾ ਉਹਦੇ 'ਚ ਬਹੁਤ ਵਧੀਆ ਮਨੋਰੰਜਨ ਹੋ ਜਾਏਗਾ।
ਹੂੰ।
ਤੁਸੀਂ ਆਪ ਦੇਖੋਗੇ ਕਿ ਕਿੱਦਾਂ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ ਨੇ, ਕਿੱਦਾਂ ਇੱਕ ਦੂਜੇ ਤੇ ਨਾਲ ਲੜਦੇ ਨੇ, ਕਿਵੇਂ ਤੂੰ ਤੜਾਕ ਕਰਦੇ ਨੇ।
ਇਹ ਕਾਣੇ ਹੁੰਦੇ ਆ ਆਪਸ 'ਚ ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਤੇ ਐਲੀਗੇਸ਼ਨ, ਐਲੀਗੇਸ਼ਨ ਤੇ ਐਲੀਗੇਸ਼ਨ, ਕਾਣੇ ਹੁੰਦੇ ਆਪਸ 'ਚ।
ਉਹੀ ਤਾਂ ਗੱਲ ਹੈ ਕਿ ਤੁਸੀਂ ਕਾਦੇ ਲਈ ਸੰਸਦ ਦੇ ਵਿੱਚ ਤੁਸੀਂ ਆਏ ਕਾਦੇ ਲਈ ਹੋ, ਲੋਕਾਂ ਨੇ ਤੁਹਾਨੂੰ ਚੁਣਿਆ ਕਾਦੇ ਲਈ ਹੈ ਕਿ ਤੁਸੀਂ ਅੰਦਰ ਜਾ ਕੇ ਇੱਕ ਦੂਜੇ ਦੀ ਪਾਰਟੀ ਦੇ ਆਗੂਆਂ ਨਾਲ, ਓਪੋਜੀਸ਼ਨ ਦੇ ਨਾਲ ਤੁਸੀਂ ਜਾ ਕੇ ਏਦਾਂ ਲੜੋਗੇ, ਤੁਸੀਂ ਉੱਥੇ ਤੂੰ ਤੂੰ ਮੈਂ ਮੈਂ ਕਰੋਗੇ।
ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ।
ਤੁਸੀਂ ਆਪ ਦੇਖੋ ਕਿ ਹਾਸਾ ਵੀ ਆਉਂਦਾ ਹੈ ਉਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਕਿ ਲੋਕਾਂ ਦੀਆਂ ਗੱਲਾਂ ਨਹੀਂ ਹੋ ਰਹੀਆਂ, ਪਰ ਆਪਸ ਦੀਆਂ ਗੱਲਾਂ ਸਾਰੀਆਂ ਹੋ ਰਹੀਆਂ ਨੇ, ਲੜਾਈਆਂ ਹੋ ਰਹੀਆਂ ਨੇ।
ਹਾਂ।
ਤੁਸੀਂ ਕਿਸੇ ਵੀ ਪੋਲੀਟੀਸ਼ੀਅਨ ਨੂੰ ਭਾਵੇਂ ਲੈ ਲਓ, ਸੋਸ਼ਲ ਮੀਡੀਆ ਭਰਿਆ ਪਿਆ ਇਹਨਾਂ ਦੀ ਰੀਲਸ ਨਾਲ, ਇਹਨਾਂ ਦੇ ਮੀਮਸ ਦੇ ਨਾਲ ਭਰਿਆ ਹੋਇਆ ਹੈ, ਪਰ ਉਹ ਪ੍ਰੋਸੀਡਿੰਗ ਜਿਹੜੀ ਲੋਕਾਂ ਦੇ ਲਈ ਹੁੰਦੀ ਹੈ ਉਹ ਲੋਕਾਂ ਦੇ ਲਈ ਨਹੀਂ ਹੁੰਦੀ ਨਜ਼ਰ ਆ ਰਹੀ ਹੈ, ਆਪਸੀ ਰੰਜਿਸ਼ ਜਾਂ ਇੱਕ ਪਲਟਵਾਰ ਕਰਨ ਦੇ ਲਈ, ਵਾਰ ਪਲਟਵਾਰ ਕਰਨ ਦੇ ਲਈ ਨਜ਼ਰ ਆਉਂਦੀ ਹੈ।
ਹੂੰ। ਬਿਲਕੁਲ। ਹੂੰ। ਹੂੰ। ਅ, ਪਹਿਲਾਂ ਨਾ ਮੇਰੀ ਸੋਚ ਸੀਗੀ ਕਿ ਜੇ ਆਪਣੇ ਸਰੀਰ ਨੂੰ ਤਕੜਾ ਕਰਨਾ ਨਾ ਤਾਂ ਖੁਰਾਕ ਖਾਣੀ ਪੈਂਦੀ ਹੈ ਨਾ, ਪਰ ਪੀਐਮ ਮੋਦੀ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਗਾਲਾਂ ਖਾਂਦਾ ਆ ਤਾਂ ਮੇਰੀ ਸਿਹਤ ਬਹੁਤ ਹੈਲਦੀ ਆ।
ਹੁਣ ਮੈਨੂੰ ਪ੍ਰਿਯੰਕਾ ਗਾਂਧੀ ਦਾ ਇੱਕ ਬਿਆਨ ਨਾ ਚੇਤਾ ਆ ਗਿਆ।
ਜੀ।
ਹਲੇ ਕੱਲ ਪਰਸੋਂ ਦੀ ਗੱਲ ਹੈ, ਮੈਂ ਪ੍ਰਿਯੰਕਾ ਗਾਂਧੀ ਦਾ ਇੱਕ ਬਿਆਨ ਸੁਣਿਆ ਸੀਗਾ ਇੱਕ ਰੈਲੀ ਦੇ ਵਿੱਚ। ਪ੍ਰਿਯੰਕਾ ਗਾਂਧੀ ਕਹਿੰਦੇ ਸੀ, ਪ੍ਰਧਾਨ ਮੰਤਰੀ ਮੋਦੀ ਨਾ ਆਪਣੇ ਨਾਲ ਬਹੁਤ ਆਬਸੈਸਡ ਨੇ। ਕੋਈ ਪੋਲੀਟੀਸ਼ੀਅਨ ਹੁੰਦਾ ਹੈ ਨਾ, ਉਹ ਰੈਲੀ ਦੇ ਵਿੱਚ ਜਾ ਕੇ ਲੋਕਾਂ ਦੇ ਮੁੱਦੇ ਗਿਣਦਾ, ਇਹ ਗਿਣਦਾ, ਤੇ ਪ੍ਰਧਾਨ ਮੰਤਰੀ ਮੋਦੀ ਸਿਰਫ ਆਪਣੀ ਲਿਸਟ ਕੱਢ ਕੇ ਲੈ ਜਾਂਦੇ ਨੇ, ਉਸਨੇ ਮੁਝੇ ਐਸਾ ਕਹਾ, ਨਾਲੀ ਕਾ ਕੀੜਾ ਕਹਾ, ਇਹ ਗਾਲੀ ਦੀ, ਉਹ ਗਾਲੀ ਦੀ।
ਹੂੰ। ਹੂੰ।
ਕਿ ਇੱਕ ਸਲਮਾਨ ਖਾਨ ਦੀ ਫਿਲਮ ਸੀ ਤੇਰੇ ਨਾਮ, ਹੈ ਨਾ, ਉਹਦੇ ਵਿੱਚ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਰੋਂਦਾ ਸੀਗਾ।
ਹੂੰ।
ਤੇ ਹੁਣ ਮੈਨੂੰ ਲੱਗਦਾ ਕਿ ਪੀਐਮ ਮੋਦੀ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਮੇਰੇ ਨਾਮ, ਕਿਉਂਕਿ ਆਪਣਾ ਨਾਮ ਦਾ ਹੀ ਜਿਹੜਾ ਜਾਪ ਕਰਦੇ ਰਹਿੰਦੇ ਨੇ।
ਹੂੰ।
ਪ੍ਰਿਯੰਕਾ ਗਾਂਧੀ ਵਾਡਰਾ ਦਾ ਬਿਆਨ ਹੈ ਤੇ ਉਹਨਾਂ ਨੇ ਇਹ ਪੀਐਮ ਮੋਦੀ ਲਈ ਗੱਲ ਕਹੀ ਹੈ।
ਹੂੰ।
ਤੇ ਖੁਰਾਕ ਦੀ ਜਿਹੜੀ ਗੱਲ ਉਹ ਕਹਿੰਦੇ ਨੇ ਕਿ ਗਾਲਾਂ, ਅੱਜ ਤੱਕ ਕੌਣ ਗਾਲਾਂ ਸੁਣ ਕੇ ਜਿਹੜਾ ਹੈ, ਉਹ ਤਾਂ ਢੀਠ ਹੀ ਹੁੰਦੇ ਨੇ ਜਿਹੜੇ ਫਿਰ ਗਾਲਾਂ ਸੁਣ ਕੇ ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ, ਤੇ ਉਹ ਗਾਲਾਂ ਸੁਣ ਕੇ ਜਿਹੜੇ ਸਿਹਤਮੰਦ ਰਹਿੰਦੇ ਨੇ।
ਹਾਂ।
ਬਾਕੀ ਇਹਦਾ ਕੋਈ ਆਪਾਂ ਕਹਿ ਨਹੀਂ ਸਕਦੇ ਜਾਂ ਸਾਇੰਟੀਫਿਕ ਰੀਜ਼ਨ ਨਹੀਂ ਕਹਿ ਸਕਦੇ ਕਿ ਤੁਸੀਂ ਗਾਲਾਂ ਕੱਢ ਕੇ ਗਾਲਾਂ ਸੁਣਦੇ ਹੋ ਤਾਂ ਤੁਸੀਂ ਸਿਹਤਮੰਦ ਰਹਿੰਦੇ ਹੋ।
ਜੀ।
ਹੁਣ ਇਹ ਹੈ ਕਿ ਬਾਈ ਦੇਖੋ, ਪੀਐਮ ਮੋਦੀ ਤਾਂ ਤੁਸੀਂ ਜੇਕਰ ਤੁਹਾਨੂੰ ਲੋਕ ਪੂਜਣਗੇ ਕਹਿ ਸਕਦੇ ਆ, ਲੋਕ ਤੁਹਾਨੂੰ ਸਪੋਰਟ ਕਰਨਗੇ, ਤਾਂ ਉੱਥੇ ਕ੍ਰਿਟਿਸਾਈਜ਼ ਵੀ ਕਰਨਗੇ।
ਬਿਲਕੁਲ, ਬਹੁਤ ਧੰਨਵਾਦ ਮੈਮ ਤੁਹਾਡਾ।